ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਹਰਸ਼ਿਤ ਸੇਠੀ, veterinary ਅਫਸਰ ਆਰਡੀਟੀਐਲ ਤੋਂ, ਅੱਜ ਸਾਡੇ ਪਸ਼ੂ ਪਾਲਕ ਵਿਭਾਗ ਪੰਜਾਬ ਸਰਕਾਰ ਦੇ YouTube channel ਰਾਹੀਂ ਇੱਥੇ ਇੱਕ ਬਹੁਤ ਹੀ ਗੰਭੀਰ ਮੁ- ਮੁੱਦੇ ਤੇ F M D ਯਾਨੀ ਕਿ ਮੂੰਹ ਖੁਰ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਇਹਦੇ ਵਾਸਤੇ ਅੱਜ ਆਪਾਂ ਡਾਕਟਰ ਗੌਰਵ ਸ਼ਰਮਾ ਤੋਂ, ਜੋ ਕਿ ਇਸ ਮੁੱਦੇ ਤੇ ਕਿੰਨੇ ਸਾਲਾਂ ਤੋਂ ਰਿਸਰਚ ਕਰ ਰਹੇ ਹੈ, ਨਤੀਜੇ ਕੱਢ ਰਹੇ ਹੈ, ਇਹਦੇ ਬਾਰੇ ਸਾਨੂੰ ਡਾਕਟਰ ਗੌਰਵ ਸ਼ਰਮਾ ਤੋਂ ਅੱਜ ਹੋਰ ਸਿੱਖਣ ਨੂੰ ਮਿਲੇਗਾ। ਡਾਕਟਰ ਸਾਹਿਬ ਜੀ, ਮੈਂ ਤੁਹਾਡਾ ਇੱਥੇ ਬਹੁਤ-ਬਹੁਤ ਸਵਾਗਤ ਕਰਦਾ ਹਾਂ।
ਅ, ਧੰਨਵਾਦ ਜੀ। ਸਾਰੇ ਪਸ਼ੂ ਪਾਲਕ ਵੀਰਾਂ ਨੂੰ ਮੇਰੇ ਵੱਲੋਂ ਨਿੱਘਾ ਸਵਾਗਤ। ਜਿਵੇਂ ਕਿ ਤੁਸੀਂ ਕਿਹਾ ਕਿ ਇਹ ਮੁੱਦਾ ਬਹੁਤ ਹੀ ਗੰਭੀਰ ਹੈ ਤੇ ਪਸ਼ੂ ਪਾਲਕਾਂ ਨੂੰ ਇਸ ਮੁੱਦੇ ਨੇ ਪਿਛਲੇ ਕਈ ਵਰਿਆਂ ਤੋਂ ਬਹੁਤ ਜ਼ਿਆਦਾ ਤੰਗ ਕੀਤਾ ਹੈ, ਤੇ ਅੱਜ ਆਪਾਂ ਇਹ ਕੋਸ਼ਿਸ਼ ਕਰਾਂਗੇ ਕਿ ਇਸ ਬਿਮਾਰੀ ਨੂੰ ਸਮਝੀਏ ਤੇ ਆਉਣ ਵਾਲੇ ਟਾਈਮ 'ਚ ਇਸ ਬਿਮਾਰੀ ਨੂੰ ਨਜਿੱਠਣ ਦੀ ਕੋਸ਼ਿਸ਼ ਕਰੀਏ।
ਡਾਕਟਰ ਸਾਹਿਬ, ਜਿਵੇਂ ਤੁਸੀਂ ਹੁਣੇ ਸਾਨੂੰ ਦੱਸਿਆ ਕਿ ਪਿਛਲੇ ਕਈ ਟਾਈਮ ਤੋਂ ਪਸ਼ੂ ਪਾਲਕ ਇਹਦੇ ਤੋਂ ਤੰਗ ਰਹੇ ਨੇ, ਆਪਾਂ ਉੱਦਾਂ ਵੀ ਸੁਣਿਆ ਕਿ ਬੜੀ ਵਾਰੀ ਬਿਮਾਰੀ ਆ ਗਈ ਹੈ। ਪਹਿਲੀ ਗੱਲ ਤੇ ਡਾਕਟਰ ਸਾਹਿਬ, ਸਾਨੂੰ ਇਹ ਤੁਸੀਂ ਸਿੱਧੀ ਭਾਸ਼ਾ 'ਚ ਦੱਸੋ ਕਿ ਇਹ ਬਿਮਾਰੀ ਹੈ ਕੀ?
ਦੇਖੋ, ਮੂੰਹ ਖੁਰ ਦੀ ਬਿਮਾਰੀ ਵਰਡ ਤੋਂ ਕਲੀਅਰ ਹੈ, ਮੂੰਹ ਤੇ ਖੁਰਾਂ ਤੇ ਛਾਲੇ ਹੋ ਜਾਂਦੇ, ਠੀਕ ਹੈ। ਉਹ ਛਾਲੇ ਹੌਲੀ ਹੌਲੀ ਫਟ ਜਾਂਦੇ ਆ, ਜਿਹਦੇ ਨਾਲ ਜਾਨਵਰ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਇਹ ਇੱਕ ਵਿਸ਼ਾਣੂ ਜਿਹਨੂੰ ਕਹਿ ਲਓ ਆਰ ਐਨ ਏ ਵਾਇਰਸ, ਜਿਵੇਂ ਕੋਵਿਡ ਦਾ ਵਾਇਰਸ ਵੀ ਆਰ ਐਨ ਏ ਵਾਇਰਸ, ਤੇ ਇਹ ਵੀ ਆਰ ਐਨ ਏ ਵਾਇਰਸ ਹੈ ਜਿਹੜਾ ਕਿ ਆਪਣੇ ਆਪ ਨੂੰ ਬਦਲਦਾ ਰਹਿੰਦਾ। ਇਸ ਕਰਕੇ ਇਸ ਬਿਮਾਰੀ ਤੇ ਕਾਬੂ ਪਾਉਣਾ ਥੋੜ੍ਹਾ ਮੁਸ਼ਕਲ ਹੈ, ਪਰ ਨਾਮੁਮਕਿਨ ਨਹੀਂ।
ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ, ਪਹਿਲੀ ਗੱਲ ਤੇ ਕਿਹੜੇ-ਕਿਹੜੇ ਜਾਨਵਰਾਂ 'ਚ ਸਾਨੂੰ ਇਹ ਬਿਮਾਰੀ ਦੇਖਣ ਨੂੰ ਮਿਲਦੀ ਹੈ, ਤੇ ਜਿਹਦੇ 'ਚ ਵੀ ਦੇਖਦੇ ਹਾਂ ਤੇ ਉਹਦੇ ਸਾਨੂੰ ਕਿਹੋ ਜਿਹੇ ਲੱ- ਲੱਛਣ ਸਾਨੂੰ ਹੋਰ ਦੇਖਣ ਨੂੰ ਮਿਲਦੇ?
ਸਾਨੂੰ ਇਹ ਬਿਮਾਰੀ ਗਾਵਾਂ 'ਚ, ਮੱਝਾਂ 'ਚ, ਸੂਰਾਂ 'ਚ, ਭੇਡਾਂ 'ਚ ਤੇ ਬੱਕਰੀਆਂ ਸਾਰਿਆਂ 'ਚ ਮਿਲਦੀ ਹੈ। ਜਿਹੜੇ ਸਿੰਪਟਮ ਨੇ ਉਹ ਜ਼ਿਆਦਾ ਜਿਹੜੇ ਨੇ ਉਹ ਗਾਵਾਂ ਤੇ ਮੱਝਾਂ 'ਚ ਮਿਲਦੇ ਆ। ਸ਼ੀਪ ਤੇ ਗੋਟ, ਜਿਵੇਂ ਆਪਾਂ ਬੱਕਰੀਆਂ ਤੇ ਭੇਡਾਂ 'ਚ ਬਹੁਤ ਘੱਟ ਸਿੰਪਟਮ ਹੁੰਦੇ ਆ, ਤੇ ਸੂਰਾਂ 'ਚ ਵੀ ਇਹਦਾ ਸਿੰਪਟਮ ਬਹੁਤ ਜ਼ਿਆਦਾ ਹੁੰਦੇ ਆ। ਸੂਰਾਂ 'ਚ ਮੇਨਲੀ ਲੰਗੜਾਪਨ ਜ਼ਿਆਦਾ ਹੁੰਦਾ, ਜਿਹਦੇ ਕਰਕੇ ਉਹਨਾਂ ਦਾ ਮੀਟ ਦੀ ਕੁਆਲਿਟੀ ਜਿਹੜੀ ਆ ਉਹ ਘੱਟ ਜਾਂਦੀ ਹੈ। ਗਾਵਾਂ ਮੱਝਾਂ 'ਚ ਮੂੰਹ 'ਚ ਤੇ ਪੈਰਾਂ 'ਚ ਛਾਲੇ ਹੋਣ ਨਾਲ, ਹੁਣ ਮੂੰਹ ਦੇ ਛਾਲੇ ਹੈ, ਮੂੰਹ ਦੇ ਛਾਲੇ ਕਰਕੇ ਸਲਾਈਵਾ ਬਹੁਤ ਜ਼ਿਆਦਾ ਹੁੰਦਾ ਹੈ, ਠੀਕ ਹੈ। ਤੇ ਜਦੋਂ ਸਾਡੇ ਮੂੰਹ 'ਚ ਵੀ ਛਾਲੇ ਹੁੰਦੇ ਆ, ਸਾਨੂੰ ਕੁਛ ਖਾਣ ਦਾ ਜੀਅ ਨਹੀਂ ਕਰਦਾ। ਉੱਦਾਂ ਹੀ ਪਸ਼ੂ ਦਾ ਵੀ ਕੁਛ ਖਾਣ ਦਾ ਜੀਅ ਨਹੀਂ ਕਰਦਾ। ਹੁਣ ਪਸ਼ੂ ਜੇ ਕੁਛ ਖਾਏਗਾ ਨਹੀਂ ਤਾਂ ਉਹਦੀ ਮਿਲਕ ਯੀਲਡ ਘੱਟ ਜੂਗੀ। ਪਰ ਇਸ ਬਿਮਾਰੀ 'ਚ ਸਭ ਤੋਂ ਜਿਹੜੀ ਭਿਆਨਕ ਗੱਲ ਇਹ ਹੈ ਕਿ ਜਦੋਂ ਇਹਦੇ 'ਚ ਦੁੱਧ ਘੱਟਦਾ ਹੈ, ਪਸ਼ੂ ਦੁਬਾਰਾ ਉਸ ਦੁੱਧ 'ਚ ਆਉਣ ਲੱਗੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਇਸ ਬਿਮਾਰੀ ਨੂੰ ਪਹਿਲੇ ਨਜਿੱਠਣਾ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਜੇ ਇਹ ਬਿਮਾਰੀ ਸਾਡੇ ਫਾਰਮ ਤੇ ਆ ਜਾਵੇ, ਫਿਰ ਉਸ ਕੇਸ 'ਚ ਆਪਾਂ ਉਹਦਾ ਕਿਵੇਂ ਹੱਲ ਕਰਾਂਗੇ?
ਦੇਖੋ, ਜੇ ਬਿਮਾਰੀ ਆਪਣੇ ਫਾਰਮ ਤੇ ਆ ਜਾਂਦੀ ਹੈ, ਸਭ ਤੋਂ ਪਹਿਲਾਂ ਤਾਂ ਜਿਹੜੇ ਪਸ਼ੂ 'ਚ ਆ ਜਾਂਦੀ ਹੈ ਉਸ ਪਸ਼ੂ ਨੂੰ ਹੈਲਦੀ ਪਸ਼ੂਆਂ ਤੋਂ ਅਲੱਗ ਕਰ ਦਿਓ।
ਜਿਹੜੇ ਪਸ਼ੂ ਦੇ ਮੂੰਹ 'ਚ ਛਾਲੇ ਹੈਗੇ ਆ, ਸਾਢੇ ਅੱਠ ਸੌ ਐਮ ਐਲ ਗਲਿਸਰੀਨ ਲਓ, ਡੇਢ ਸੌ ਗ੍ਰਾਮ ਬੋਰਿਕ ਐਸਿਡ ਦਾ ਪੇਸਟ ਲਓ ਅਤੇ ਉਹਨੂੰ ਮਿਕਸ ਕਰੋ ਅਤੇ ਉਹਨਾਂ ਛਾਲਿਆਂ 'ਤੇ ਲਗਾਓ। ਫਿਰ ਪਸ਼ੂ ਨੂੰ ਖਾਣ ਲਈ ਤੂੜੀ ਜਾਂ ਪੱਠੇ ਨਾ ਦਿਓ, ਪਸ਼ੂ ਨੂੰ ਖਾਣ ਲਈ ਦਲੀਆ ਦਿਓ ਜਦੋਂ ਤੱਕ ਉਹਦੇ ਮੂੰਹ ਦੇ ਛਾਲੇ ਠੀਕ ਨਹੀਂ ਹੋ ਜਾਂਦੇ। ਜੇ ਆਪਾਂ ਗੱਲ ਕਰੀਏ ਖੁਰਾਂ ਦੀ, ਤਾਂ ਲਾਲ ਦਵਾਈ ਦਾ ਘੋਲ ਜਿਹੜਾ ਉਹਦੇ ਨਾਲ ਖੁਰਾਂ ਨੂੰ ਧੋਵੋ। ਹੁਣ ਇਹਦੇ 'ਚ ਪਸ਼ੂ ਪਾਲਕ ਵੀਰ ਕੀ ਕਰਦੇ, ਜਿੱਦਾਂ ਹੀ ਬਿਮਾਰੀ ਹੁੰਦੀ ਪਹਿਲੇ ਦਿਨ ਤੋਂ ਐਂਟੀਬਾਇਓਟਿਕ ਲਗਾਉਣਾ ਸ਼ੁਰੂ ਕਰ ਦਿੰਦੇ ਆ। ਐਂਟੀਬਾਇਓਟਿਕ ਬਿਨਾਂ veterinary ਡਾਕਟਰ ਦੀ ਸਲਾਹ ਦੇ ਕਦੀ ਨਾ ਲਗਾਓ, ਕਿਉਂਕਿ ਇਹਦੇ ਨਾਲ ਐਂਟੀਬਾਇਓਟਿਕ ਰੈਜ਼ਿਸਟੈਂਸ ਹੋ ਜਾਂਦੀ, ਜਿਹੜੀ ਫਿਊਚਰ 'ਚ ਤੁਹਾਡੇ ਪਸ਼ੂ ਨੂੰ ਬਹੁਤ ਤੰਗ ਕਰੇ। ਆਪਣੇ ਫਾਰਮ ਦੇ ਬਾਹਰ ਚੂਨੇ ਨੂੰ ਵਿਛਾ ਸਕਦੇ ਹੋ, ਜਿਹਦੇ ਨਾਲ ਤੁਹਾਡੇ ਪੈਰਾਂ ਰਾਹੀਂ ਇਹ ਵਾਇਰਸ ਹੋਰ ਨਾ ਫੈਲੇ।
ਡਾਕਟਰ ਸਾਹਿਬ, ਇਹ ਤਾਂ ਚਲੋ ਗੱਲ ਹੋ ਗਈ ਕਿ ਆਪਾਂ ਇਲਾਜ ਕੀ ਕਰ ਰਹੇ ਹਾਂ, ਲੇਕਿਨ ਆਪ ਇਸ ਦਾ ਕੋਈ ਬਚਾਅ ਕਰਨ ਦਾ ਵੀ ਤਰੀਕੇ ਹੋਣਗੇ ਬਹੁਤ ਜ਼ਿਆਦਾ, ਉਹਦੇ ਬਾਰੇ ਸਾਨੂੰ ਥੋੜ੍ਹਾ ਚਾਨਣਾ ਪਾਓ।
ਦੇਖੋ, ਇਹ ਸਭ ਤੋਂ ਜ਼ਰੂਰੀ ਹੈ, ਕਿਉਂਕਿ ਜਦੋਂ ਬਿਮਾਰੀ ਆ ਜਾਂਦੀ ਹੈ ਨਾ, ਉਦੋਂ ਸਾਡੇ ਕੋਲ ਆਪਸ਼ਨਸ ਬੜੇ ਹੀ ਘੱਟ ਰਹਿ ਜਾਂਦੇ। ਲੇਕਿਨ ਇਹਦਾ ਬਚਾਅ ਬੜਾ ਹੀ ਸਿੰਪਲ ਅਤੇ ਬਹੁਤ ਹੀ ਕਾਰਗਰ ਹੈ। ਬਚਾਅ ਆਪਣਾ ਹੈਗਾ ਵੈਕਸੀਨੇਸ਼ਨ। ਬਹੁਤ ਇੰਪੋਰਟੈਂਟ ਚੀਜ਼ ਹੈ ਵੈਕਸੀਨੇਸ਼ਨ। ਹੁਣ ਖਾਸ ਗੱਲ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਇਹ ਵੈਕਸੀਨ ਬਿਲਕੁਲ ਮੁਫਤ ਹੈ, ਸਾਰੇ ਪਸ਼ੂ ਪਾਲਕਾਂ ਨੂੰ ਸਾਲ 'ਚ ਦੋ ਵਾਰੀ ਲੱਗਦੀ ਹੈ। ਠੀਕ ਹੈ, ਤੁਹਾਡਾ ਜੇ ਕੋਈ ਵੀ ਜਾਨਵਰ ਚਾਰ ਤੋਂ ਛੇ ਮਹੀਨੇ ਜਾਂ ਇਸ ਤੋਂ ਉੱਪਰ ਦਾ ਹੈ ਤਾਂ ਉਹਨੂੰ ਇਹ ਸਾਲ 'ਚ ਦੋ ਵਾਰੀ ਮੁਫਤ ਟੀਕਾਕਰਨ ਕਰਾਓ, ਜਿਹਦੇ ਨਾਲ ਤੁਹਾਡੀ ਇਹ ਬਿਮਾਰੀ ਬਹੁਤ ਹੱਦ ਤੱਕ ਕੰਟਰੋਲ ਹੋ ਜਾਊਗੀ।
ਡਾਕਟਰ ਸਾਹਿਬ, ਇੱਕ ਚੀਜ਼ ਆਪਾਂ ਹੋਰ ਵੀ ਅੱਜ ਕੱਲ੍ਹ ਦੇਖਦੇ ਹਾਂ ਕਿ ਬਾਇਓ ਸਿਕਿਉਰਿਟੀ ਦਾ ਬੜਾ ਅੱਜ ਕੱਲ੍ਹ ਚਲਨ ਹੈਗਾ ਕਿ ਜਿੱਥੇ ਜਿੱਥੇ ਵੱਡੇ ਫਾਰਮ ਹੈਗੇ ਉੱਥੇ ਬਾਇਓ ਸਿਕਿਉਰਿਟੀ ਫੋਲੋ ਕੀਤੀ ਜਾਂਦੀ ਹੈ। ਕੀ ਉਹ ਬਾਇਓ ਸਿਕਿਉਰਿਟੀ ਇੱਥੇ ਵੀ ਲਾਗੂ ਹੁੰਦੀ ਹੈ, ਤੇ ਜੇ ਹੁੰਦੀ ਹੈ ਤੇ ਆਪਾਂ ਉਹਨੂੰ ਕਿਵੇਂ ਕਰ ਸਕਦੇ?
ਹਾਂਜੀ, ਦੇਖੋ, ਇਹ ਹੁੰਦਾ ਹੈ ਬਿਮਾਰੀ ਦੇ ਆਉਣ ਤੋਂ ਬਾਅਦ। ਜਦੋਂ ਤੁਹਾਡੇ ਕਿਸੇ ਪਿੰਡ 'ਚ ਜਾਂ ਫਾਰਮ 'ਚ ਬਿਮਾਰੀ ਆ ਗਈ, ਜੇ ਤਾਂ ਤੁਸੀਂ ਪ੍ਰੋਪਰ ਬਾਇਓਸਿਕਿਉਰਿਟੀ ਫੋਲੋ ਕਰਦੇ ਹੋ, ਜਿਵੇਂ ਅਸੀਂ ਕਰੋਨਾ ਦੌਰਾਨ ਵੀ ਕੀਤਾ, ਪੋਪੂਲੇਸ਼ਨ ਸੀਗੀ ਉਹਨੂੰ ਕੰਸਟ੍ਰਿਕਟ ਕਰ ਦਿੱਤਾ ਗਿਆ, ਲੋਕਡਾਊਨ ਲਗਾ ਦਿੱਤਾ ਗਿਆ, ਉੱਦਾਂ ਹੀ ਪਸ਼ੂਆਂ ਨੂੰ ਵੀ ਆਪਾਂ ਨੂੰ ਜਿਹੜੇ ਬਿਮਾਰ ਪਸ਼ੂਆਂ ਨੂੰ ਇੱਕ ਜਗ੍ਹਾ 'ਤੇ ਰੱਖ ਦੇਣਾ ਚਾਹੀਦਾ। ਇਸ ਦੇ ਨਾਲ ਨਾਲ ਜਿਹੜਾ ਵੀ ਪਸ਼ੂ ਤੁਸੀਂ ਨਵਾਂ ਪਰਚੇਜ਼ ਕਰਦੇ ਹੋ, ਉਹਨੂੰ ਇੱਕੀ ਦਿਨ ਤੱਕ ਘੱਟੋ ਘੱਟ ਅਲੱਗ ਕੁਆਰੰਟੀਨ 'ਚ ਰੱਖੋ, ਤਾਂ ਕਿ ਉਹਦੇ 'ਚ ਕੋਈ ਵਿਸ਼ਾਣੂ ਨਾ ਹੋਣ ਐਫ ਐਮ ਡੀ। ਇਸ ਤੋਂ ਇਲਾਵਾ ਬਾਇਓਸਿਕਿਉਰਿਟੀ 'ਚ ਆਪਣੇ ਫਾਰਮ 'ਤੇ ਕਿਸੇ ਵੀ ਅਣਪਛਾਤੇ ਬੰਦੇ ਨੂੰ ਕਦੀ ਨਾ ਆਉਣ ਦਿਓ, ਕਿਉਂਕਿ ਕੀ ਪਤਾ ਉਹ ਇਨਫੈਕਸ਼ਨ ਲੈ ਕੇ ਆ ਰਿਹਾ ਹੋਵੇ। ਅਤੇ ਜੇ ਕਿਸੇ ਦੇ ਫਾਰਮ 'ਤੇ ਇਹ ਬਿਮਾਰੀ ਹੋ ਜਾਂਦੀ ਹੈ ਤਾਂ ਉਸ ਫਾਰਮ 'ਤੇ ਜਾਣ ਦਾ ਪਰਹੇਜ਼ ਕਰੋ, ਅਤੇ ਜੇ ਜਾਣਾ ਵੀ ਹੈ ਤਾਂ ਆਪਣੇ ਸਾਰੇ ਕੱਪੜੇ ਲੀੜੇ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਆਪਣੇ ਪਸ਼ੂਆਂ ਕੋਲ ਦੁਬਾਰਾ ਜਾਓ।
ਇੱਕ ਦਿੱਕਤ ਜਿਹੜੀ ਸਾਨੂੰ ਫੀਲਡ 'ਚ ਦੇਖਣ ਨੂੰ ਮਿਲਦੀ ਹੈ ਕਿ ਕਿਉਂਕਿ ਇੰਨੀ ਅੱਜ ਕੱਲ੍ਹ ਵੈਕਸੀਨ ਚੱਲੀ ਹੋਈ ਹੈ, ਤਾਂ ਕਈ ਵਾਰੀ ਕੋਈ ਪਸ਼ੂ ਪਾਲਕ ਮਨਾ ਕਰ ਦਿੰਦੇ ਕਿ ਆਪਾਂ ਵੈਕਸੀਨ ਨਹੀਂ ਲਵਾਉਣੀ, ਜਾਂ ਕਈ ਵਾਰੀ ਆਪਾਂ ਇਹ ਵੀ ਕਹਿੰਦੇ ਹਾਂ ਕਿ ਸਾਨੂੰ ਈਅਰ ਟੈਗ ਲਾਉਣ ਦੀ ਵੀ ਲੋੜ ਹੈਗੀ ਜੇ ਆਪਾਂ ਆਹ ਵੈਕਸੀਨ ਲਾਉਣੀ ਹੈ। ਇਹਦਾ ਕੀ ਨੁਕਸਾਨ ਹੋ ਸਕਦਾ ਜੇ ਪਸ਼ੂ ਪਾਲਕ ਵੈਕਸੀਨ ਨਾ ਲਵਾਉਣ, ਤੇ ਈਅਰ ਟੈਗ ਜਿਹੜੇ ਆਪਾਂ ਲਾਉਂਦੇ ਹਾਂ ਉਹ ਜ਼ਰੂਰੀ ਕਿਉਂ?
ਦੇਖੋ, ਇਹ ਬਹੁਤ ਵੱਡੀ ਪ੍ਰੋਬਲਮ ਹੈ ਫੀਲਡ 'ਚ ਕਿ ਕਈ ਵਾਰੇ ਸਾਡੇ ਪਸ਼ੂ ਪਾਲਕ ਵੀਰ, ਕਿਉਂਕਿ ਲਗਾਤਾਰ ਵੈਕਸੀਨਾਂ ਚੱਲ ਰਹੀਆਂ ਨੇ, ਅਤੇ ਉਹ ਮਨਾ ਕਰ ਦਿੰਦੇ ਕਿ ਅਸੀਂ ਹੁਣ ਵੈਕਸੀਨ ਨਹੀਂ ਲਗਾਉਣੀ।
ਲੇਕਿਨ ਇਹ ਗਲਤ ਹੈ, ਕਿਉਂਕਿ F M D vaccine ਦੀ ਇਮਿਊਨਿਟੀ ਜਿਹੜੀ ਹੈ ਉਹ ਛੇ ਤੋਂ ਅੱਠ ਮਹੀਨੇ ਦੀ ਹੁੰਦੀ ਹੈ, ਜਿਹਦੇ ਨਾਲ ਕੀ ਹੁੰਦਾ ਹੈ, ਜੇ ਤੁਸੀਂ ਇੱਕ ਰਾਊਂਡ ਵੀ ਮਿਸ ਕਰ ਦਿੰਦੇ ਹੋ ਤਾਂ ਤੁਹਾਡੇ ਪਸ਼ੂ ਨੂੰ ਦੁਬਾਰਾ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ। ਸੋ ਇੰਨੇ ਵਰਿਆਂ ਦੀ ਮਿਹਨਤ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਤੇ ਟੈਗਿੰਗ ਜਿਹੜੀ ਹੈ ਉਹ ਇਸ ਵੈਕਸੀਨੇਸ਼ਨ ਲਈ ਜ਼ਰੂਰੀ ਹੈ, ਕਿਉਂਕਿ ਸਰਕਾਰ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਅਸੀਂ ਕਿਹੜੇ ਕਿਹੜੇ ਪਸ਼ੂ ਤੇ ਉਹ ਵੈਕਸੀਨ ਲਗਾ ਦਿੱਤੀ ਗਈ ਹੈ, ਤਾਂ ਕਿ ਸਰਕਾਰ ਉਸ ਵੈਕਸੀਨ ਨੂੰ ਹੋਰ ਬਿਹਤਰ ਕਰ ਸਕੇ, ਪਸ਼ੂ ਪਾਲਕਾਂ ਦੀ ਹੋਰ ਹੈਲਪ ਕਰ ਸਕੇ। ਸੋ ਤੇ ਵੈਕਸੀਨੇਸ਼ਨ ਪਸ਼ੂ ਪਾਲਕਾਂ ਨੂੰ ਅੱਗੇ ਵੱਧ ਕੇ ਆਪ ਨਾ ਨੇੜੇ ਦੇ veterinary ਹਸਪੀਟਲ ਨਾਲ ਕੰਸਲਟ ਕਰਕੇ ਆਪ ਉਹਨਾਂ ਨੂੰ ਇਨਕਰੇਜ ਕਰਨਾ ਚਾਹੀਦਾ ਕਿ ਆਓ ਤੇ ਸਾਡੇ ਵੈਕਸੀਨ ਲਗਾਓ।
ਡਾਕਟਰ ਸਾਹਿਬ, ਇੱਕ ਸਵਾਲ ਸਾਡਾ ਅੱਗੇ ਇਹ ਵੀ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਸਾਲ 'ਚ ਇਹ ਵੈਕਸੀਨ ਦੋ ਵਾਰ ਲੱਗਦੀ ਹੈ, ਤੇ ਹੁਣ ਜਿਵੇਂ ਇਹ ਗਰਮੀ ਦਾ ਮੌਸਮ ਸਟਾਰਟ ਹੋ ਚੁੱਕਾ ਹੈ, ਤੇ ਹੁਣ ਇਹਦੇ ਵੀ ਆਪਾਂ ਸਰਕਾਰ ਤੋਂ ਸੁਣਿਆ ਕਿ ਇਹਦੀ ਹੋਰ ਕੈਂਪੇਨ ਚਾਲੂ ਹੋਣ ਵਾਲੀ ਹੈ। ਤੁਸੀਂ ਕਿਉਂਕਿ ਇਸ ਬਿਮਾਰੀ ਨਾਲ ਇੰਨੇ ਸਾਲਾਂ ਤੋਂ ਜੁੜੇ ਹੋਏ ਹੋ, ਦੱਸੋ ਕਿ ਕੈਂਪੇਨ ਕਦੋਂ ਸਟਾਰਟ ਹੋ ਰਹੀ ਹੈ ਤੇ ਉਹ ਕੈਂਪੇਨ ਦੇ ਵਿੱਚ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਆਪਣੇ ਲਈ ਜ਼ਰੂਰੀ ਹੈ?
ਦੇਖੋ, ਪੰਜਾਬ ਸਰਕਾਰ ਪਸ਼ੂ ਪਾਲਣ ਵਿਭਾਗ ਪੰਦਰਾਂ ਅਪ੍ਰੈਲ ਤੋਂ ਪੂਰੇ ਪੰਜਾਬ 'ਚ ਇੱਕ ਮੁਹਿੰਮ ਚਲਾ ਰਿਹਾ F M D vaccination ਦੀ, ਜੋ ਕਿ ਬਿਲਕੁਲ ਮੁਫਤ ਹੈ। ਤੇ ਮੇਰੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕੈਂਪੇਨ 'ਚ ਵੱਧ ਤੋਂ ਵੱਧ ਹਿੱਸਾ ਲਓ। ਆਪਣੇ ਪਿੰਡ ਦਾ ਜਾਂ ਆਪਣੇ ਫਾਰਮ ਦਾ ਇੱਕ ਵੀ ਪਸ਼ੂ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ ਵੈਕਸੀਨ ਨਾ ਲੱਗੇ। ਸੋ ਇਹ ਮੁਫਤ ਵੈਕਸੀਨ ਹੈ, ਪੰਦਰਾਂ ਅਪ੍ਰੈਲ ਤੋਂ ਸ਼ੁਰੂ ਹੋ ਰਹੀ ਹੈ। ਤੁਹਾਨੂੰ ਇੱਕ ਫੇਰ ਦੁਬਾਰਾ ਬੇਨਤੀ ਕਰਾਂਗਾ ਕਿ ਇਸ ਵੈਕਸੀਨ ਮੁਹਿੰਮ ਨੂੰ ਕਾਮਯਾਬ ਤੁਸੀਂ ਬਣਾਉਣਾ ਹੈ ਤੇ ਇਹਨੂੰ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਓ।
ਅ, ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਇਹ ਮੂੰਹ ਖੁਰ ਦੀ ਬਿਮਾਰੀ ਬਾਰੇ ਇਹਨਾਂ ਨੇ ਸਭ ਦੱਸਿਆ, ਸਾਨੂੰ ਨਵੀਂ ਨਵੀਂ ਚੀਜ਼ਾਂ ਤੋਂ ਜਾਣੂ ਕਰਾਇਆ। ਤੇ ਸਾਡੇ ਪਸ਼ੂ ਪਾਲਕ ਵੀ ਇਹਦੇ ਵਾਸਤੇ ਇਹਨਾਂ ਦਾ ਕੋਈ ਵੀ ਸਵਾਲ ਹੋਵੇ, ਉਹ ਸਾਡੇ ਚੈਨਲ ਦੇ ਥੱਲੇ ਕਮੈਂਟ ਕਰਕੇ ਪੁੱਛ ਸਕਦੇ ਨੇ, ਆਪਾਂ ਉਹਦਾ ਜਵਾਬ ਜ਼ਰੂਰ ਦੇਵਾਂਗੇ। ਤੇ ਅੱਗੇ ਆਪਾਂ ਦੁਬਾਰਾ ਇੱਦਾਂ ਦੀ ਫੇਰ ਸਵਾਲ ਜਵਾਬ ਦੀ ਪ੍ਰਕਿਰਿਆ ਚਾਲੂ ਰੱਖਾਂਗੇ। ਸਤਿ ਸ਼੍ਰੀ ਅਕਾਲ ਜੀ।